ਦੋ ਦਿਨ ਬੰਦ ਕਰ ਰਹੇ ਹਾਂ। ਬੰਦ ਕਰਨ ਦਾ ਇਹੀ ਕਾਰਨ ਵੀ ਉਹ ਸੈਂਪਲ ਭਰ ਲੈਣ, ਉਹਨਾਂ ਨੂੰ ਪਤਾ ਲੱਗੇ ਵੀ ਡਾਈਂਗ ਇੰਡਸਟਰੀ ਜਿਹੜੀ ਇਹ ਬੰਦ ਏ, ਇਹਦੇ ਵਿੱਚ ਡਾਈਂਗ ਇੰਡਸਟਰੀ ਦਾ ਪਾਣੀ ਨਹੀਂ ਹੈਗਾ, ਕਿਉਂਕਿ ਡਾਈਂਗ ਇੰਡਸਟਰੀ ਤੇ ਬੰਦ ਹੋਏਗੀ, ਫਿਰ ਪਾਣੀ ਜਿਹੜਾ ਇਹਨਾਂ ਨੇ ਭਰਨਾ ਸੈਂਪਲ, ਉਹ 'ਚ ਪਤਾ ਲੱਗੇਗਾ ਉਹਨਾਂ ਨੂੰ ਵੀ ਕਿਹੜੀ ਇੰਡਸਟਰੀ ਇਹ ਯੂਜ਼ ਕਰਦੀ, ਜੋ ਕੁਝ ਇਹ 'ਚੋਂ ਮੈਟਲ ਜਾਂ ਜੋ ਵੀ ਨਿਕਲਦੇ ਨੇ, ਉਸ ਇੰਡਸਟਰੀ ਨੂੰ ਇਹ ਨੱਥ ਪਾਣ, ਸਾਡਾ ਕਸੂਰ ਨਾ ਕੱਢਣ। ਔਰ ਬਲਕਿ ਇਹ ਵੀ ਸੁਝਾਅ ਦਿੱਤੇ ਮੈਂ ਸਰਕਾਰ ਨੂੰ, ਬਾਰ-ਬਾਰ ਕਹਿਣਾ, ਕਿਉਂਕਿ ਇਹਦੇ ਵਿੱਚ ਦਰਿਆ ਦੇ ਪੰਜ ਪੰਜ ਛੇ ਛੇ ਫੁੱਟ ਗਾਬ ਜਿਹੜੀ ਏ ਚਾਲੀ ਪੰਜਾਹ ਸਾਲ ਦੀ ਇਹ 'ਚ ਇਕੱਠੀ ਹੋਈ ਪਈ ਏ, ਜਿਹੜੀ ਐਨ ਕਾਲੀ ਪਾਣੀ ਨੂੰ ਵੀ ਜਿਹੜੀ ਕਾਲਾ ਕਰ ਦਿੰਦੀ, ਚੰਗੇ ਭਲੇ ਸਾਫ਼ ਪਾਣੀ ਨੂੰ ਵੀ। ਇਹ ਜਦ ਤੱਕ ਜਿਸ ਤਰ੍ਹਾਂ ਬਾਹਰ ਅ, ਪੱਕੀਆਂ ਨਹਿਰਾਂ ਬਣੀਆਂ ਹੋਈਆਂ ਨੇ, ਨਹਿਰਾਂ ਜਾਂਦੀਆਂ ਬਾਹਰ, ਸਾਡੇ ਕੋਲ ਸ਼ਹਿਰ 'ਚ ਇੱਕੋ ਹੀ ਇਹ ਦਰਿਆ ਵੇ, ਇਹਨੂੰ ਨਹਿਰ ਦਾ ਸ਼ੇਪ ਦਿੱਤੀ ਜਾਵੇ। ਦਰਿਆ ਦੇ ਦੋਨੋਂ ਆਸੇ-ਪਾਸੇ ਆਬਾਦੀ ਹੈ, ਦੋਨੋਂ ਪਾਸੇ ਸ਼ਹਿਰ ਵਸ ਰਿਹਾ ਦਰਿਆ ਦੇ। ਇਹ ਅੱਠ ਕਿਲੋਮੀਟਰ ਦੇ ਜਿਹੜੇ ਛੇ ਛੇ ਫੁੱਟ ਦੇ ਵੱਡੇ ਪਾਈਪ ਦੋਨੋਂ ਸਾਈਡਾਂ ਤੇ ਰੱਖ ਕੇ, ਜਿੰਨਾ ਦੋਨੋਂ ਸਾਈਡਾਂ ਦਾ ਪਾਣੀ ਹੈ ਸ਼ਹਿਰ ਦਾ, ਉਹ ਉਹਦੇ ਵਿੱਚ ਪਾਈਪਾਂ 'ਚ ਲਿਆ ਜਾਵੇ। ਉਹ ਪਾਈਪਾਂ ਤੋਂ ਪਾਣੀ ਜਿਹੜਾ ਐਸਟੀਪੀ ਲਾਏ ਜਾਣ, ਹੋਰ ਐਸਟੀਪੀਆਂ 'ਚ ਜਾਵੇ, ਸੀਟੀਪੀਆਂ ਤੇ ਜਾਵੇ, ਉੱਥੋਂ ਸਾਫ਼ ਹੋ ਕੇ, ਜਿਸ ਤਰ੍ਹਾਂ ਪਹਿਲਾਂ ਇਹਨਾਂ ਦੇ ਬੱਲੋਕੇ, ਭੱਟੀਆਂ, ਜਮਾਲਪੁਰ ਪਲਾਂਟ ਚੱਲ ਰਹੇ ਨੇ ਐਸਟੀਪੀ ਸਰਕਾਰ ਦੇ, ਉਹਨਾਂ ਦੇ ਵਿੱਚੋਂ ਪਾਣੀ ਟਰੀਟ ਹੋ ਕੇ ਫਿਰ ਦਰਿਆ ਦੇ ਵਿੱਚ ਜਾਵੇ। ਦਰਿਆ ਨੂੰ ਪੱਕਾ ਕੀਤਾ ਜਾਵੇ ਥੱਲੇ ਤੋਂ, ਔਰ ਉੱਪਰ ਬੇਸ਼ੱਕ ਇਹ ਛੱਤ ਲੈਣ, ਉੱਤੇ ਮਾਰਕੀਟ ਬਣਾ ਦੇਣ, ਜਿਸ ਤਰ੍ਹਾਂ ਛੱਤਿਆ ਪਹਿਲਾਂ ਇਹਨਾਂ ਨੇ ਨਾਂ ਲਿਆ, ਉਹ 'ਚ ਕੋਈ ਗੰਦ ਨਾ ਸਿੱਟ ਸਕੇ। ਔਰ ਸ਼ਹਿਰ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਇਹਨੂੰ ਡਸਟਬਿਨ ਨਾ ਬਣਾਓ, ਇਹ 'ਚ ਗੰਦ ਨਾ ਪਾਓ ਦਰਿਆ ਦੇ ਵਿੱਚ, ਇਹਨਾਂ ਨੂੰ ਸਾਫ਼ ਸੁਥਰਾ ਰੱਖੋ। ਅਸੀਂ ਵੀ ਚਾਹੁੰਦੇ ਹਾਂ ਸ਼ਹਿਰ ਦਾ ਪਾਣੀ ਜਿਹੜਾ ਉਹ ਵਧੀਆ ਹੋਵੇ, ਆਬੋ ਹਵਾ ਵਧੀਆ ਹੋਵੇ, ਸਾਡੇ ਵੀ ਜਿਹੜੇ ਅ, ਲੋਕ ਜਿਹੜੇ ਵਧੀਆ ਪਾਣੀ ਪੀਣ ਔਰ ਕਿਸੇ ਨੂੰ ਕੋਈ ਇਸ ਗੱਲ ਦੀ ਦਿੱਕਤ ਨਾ ਹੋਵੇ। ਇਹੀ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ।